ਨਮਸਕਾਰ ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ ਤੁਸੀਂ ਦੇਖਦੇ ਹੋ ਸਮੇਂ ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਂ ਤੁਹਾਡੇ ਨਾਲ ਖੜਦਾ ਹਾਂ ਅੱਜ ਇੱਕ ਮੈਂ ਸਕੈਮ ਜੋ ਕਿ ਉਜਾਗਰ ਕਰ ਰਿਹਾ ਹਾਂ ਬਹੁਤ ਵੱਡਾ ਸਕੈਮ ਹੈ ਜੋ ਕਿ ਸਾਡੇ ਸਾਰਿਆਂ ਨਾਲ ਹੋ ਰਿਹਾ ਮੇਰੇ ਕੋਲੇ ਇੱਕ ਆਰਟ ਕੰਪਨੀ ਤੋਂ ਜਿਹੜੇ ਮੇਰੇ ਦੋਸਤ ਨੇ ਇਹ ਇਸ ਇਲਾਕੇ ਚੋਂ ਨੇ ਇਸ ਪੂਰੇ ਵਾਰਡ ਚ ਪੂਰੇ ਇਲਾਕੇ ਚ ਇਹ ਸਪਲਾਈ ਕਰਦੇ ਨੇ ਅਸਲ ਚ ਮੁੱਦਾ ਕੀ ਹੈ ਕੀ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰam ਦੇ ਵਿੱਚ ਕੋਈ ਐਡ ਦੇਖਦੇ ਹਾਂ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ ਤੇ ਅਸੀਂ ਕੀ ਕਰਦੇ ਹਾਂ ਅਸੀਂ ਉਹਨੂੰ ਝਟਪਟ ਬਿਨਾ ਸੋਚੇ ਸਮਝੇ ਆਰਡਰ ਕਰ ਦਿੰਨੇ ਹਾਂ ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਹੈ ਜਿਹੜਾ ਡਿਲੀਵਰੀ ਬாய் ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਹੈ ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ ਸਹਿ ਸਿਰਸਵਾ ਆ ਦੇਖੋ ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ 1699 1699 ਦੇ ਦੋ ਆਰਡਰ ਕੀਤੇ ਹੋਏ ਨੇ ਇਹਦੇ ਵਿੱਚ ਵਾਟਰਪਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੇ ਡਿਲੀਵਰੀ ਬாய் ਭਰਾ ਜੋ ਕਿ ਆਰਡਰ ਦੇ ਕੇ ਗਿਆ ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ ਪਾਣੀ ਨੇਰਾ ਪਾਣੀ ਨਿਕਲਿਆ ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ ਮੈਂ ਸਾਰੇ ਫੇਸਬੁੱਕ ਇੰਸਟਾਗ੍ਰam ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ ਤੁਸੀਂ ਕੋਈ ਚੀਜ਼ ਮੰਗਾਉਣੀ ਹੈ ਉਹ ਤੁਸੀਂ ਮੰਗਾਓ ਜੈਨੂਇਨ ਸਾਈਟ ਜਿਵੇਂ ਕਿ ਫਲਿੱਪਕਾਰਟ ਹੋ ਗਿਆ Amazon ਹੋ ਗਿਆ Meesho ਹੋ ਗਿਆ ਇਦਾਂ ਦੇ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ ਤੁਸੀਂ ਇਹ ਦੇਖ ਸਕਦੇ ਹੋ ਤੇ ਇਹਦੇ ਵਿਸ਼ੇ ਦੇ ਵਿੱਚ ਆਪਾਂ ਗੱਲ ਤਾਂ ਡਿਲੀਵਰੀ ਬாய் ਦੇ ਪੈ ਜਾਣੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਇਹ ਕੰਮ ਹੈ ਪਰ ਮੈਂ ਇਸ ਮੁੱਦੇ ਤੇ ਜ਼ਰੂਰ ਕਾਰਵਾਈ ਕਰਾਵਾਂਗਾ ਕਿਉਂਕਿ ਮੈਂ ਸਾਈਬਰ ਸੈੱਲ ਨੂੰ ਉਹ ਲਿੰਕ ਵੀ ਸ਼ੇਅਰ ਕਰਾਂਗਾ ਤੇ ਮੈਂ ਦੱਸਾਂਗਾ ਵੀ ਇਹ ਸਕੈਮ ਕਿੰਨਾ ਵੱਡਾ ਸਕੈਮ ਜੋ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ ਤੇ ਆਮ ਲੋਕਾਂ ਦੀ ਜਿਹੜੀ ਮਿਹਨਤ ਹੈ ਉਹਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਕਿਵੇਂ ਸ਼ਰੇਆਮ ਲੁੱਟੇ ਜਾ ਰਹੇ ਨੇ ਧੰਨਵਾਦ ਜੀ ਮੈਂ ਇੱਕ ਵਾਰ ਮੈਂ ਦੇਖਣਾ ਚਾਹਾਂਗਾ ਵੀ ਇਹਦੇ ਉੱਤੇ ਕੀ ਮੰਗਾਇਆ ਸੀ ਤੇ ਕੀ ਨਾਮ ਸੀ ਆ ਦੇਖੋ ਜੀ ਇਸ ਦੋਸਤ ਨੇ ਮੇਰੇ ਨਾਮ ਤੋਂ ਹੀ ਆਰਡਰ ਕੀਤਾ ਸੀ ਕੈਸ਼ ਔਨ ਡਿਲੀਵਰੀ ਆ ਦੇਖੋ ਪ੍ਰਾਈਸ ਵੀ ਲਿਖਿਆ ਹੋਇਆ ਤੇ ਇਹਦੇ ਵਿੱਚ ਆਰਡਰ ਕੀਤਾ ਸੀ ਕਿੱਥੇ ਬਾਕੀ ਆਪ ਦਾ ਪ੍ਰੋਡਕਟ ਦਾ ਨੇਮ ਲਿਖਿਆ ਹੋਇਆ ওয়াটারਪੂਫ ਕੈਮਰਾ ਸੋ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਵੱਡਾ ਸਕੈਮ ਹੋ ਰਿਹਾ ਆ ਤੁਸੀਂ ਦੇਖ ਸਕਦੇ ਹੋ ਕਿ ਸੇਮ ਉਸੇ ਸਾਈਟ ਤੇ ਆਰਡਰ ਕਰਨ ਤੋਂ ਬਾਅਦ ਉਹੀ ਡਿਲੀਵਰੀ ਬாய் ਉਹੀ ਕੈਮਰਾ ਉਹੀ ਡੱਬਾ ਔਰ ਉਸੇ ਪੈਸੇ ਵੀ ਦੇਖ ਸਕਦੇ ਹੋ 1699 ਰੁਪਏ ਇਹ ਤੁਸੀਂ ਪ੍ਰੋਡਕਟ ਵੀ ਦੇਖ ਸਕਦੇ ਹੋ ਸੋ ਬਹੁਤ ਵੱਡਾ ਸਕੈਮ ਹੋ ਰਿਹਾ ਇਹਦੇ ਬਾਰੇ ਸਾਨੂੰ ਜਾਗਰੂਕ ਹੋਣਾ ਪਏਗਾ ਮੇਰਾ ਨਾਮ ਨਰਿੰਦਰ ਕੁਮਾਰ ਨਾਥੀ ਕੀ ਮਾਮਲਾ ਕੀ ਸਾਰਾ ਇਹ ਮਾਮਲਾ ਇਹ ਹੈ ਜੀ ਇੱਕ ਉਹਨਾਂ ਸਾਈਟ ਤੋਂ ਪਾਰਸਲ ਬੁੱਕ ਕਰੇ ਸੀਗੇ ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਵੀ ਕੈਮਰਾ ਵਾ ਹੂੰ 16999 ਰੁਪਏ ਦਾ ਜੀ ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਡਿਲੀਵਰੀ ਬੁਆਏ ਆ ਇਹ ਸਾਨੂੰ ਪਾਰਸਲ ਦੇ ਕੇ ਚਲਾ ਗਿਆ ਜੀ ਤੇ ਅਸੀਂ ਪਾਰਸਲ ਜਦੋਂ ਖੋਲਿਆ ਉਹਦੇ ਵਿੱਚ ਆ ਨਿਕਲਿਆ ਇਹ ਨੀਰਾ ਪਾਣੀ ਹੈ ਜੀ ਆ ਤੁਹਾਨੂੰ ਮੈਂ ਦਿਖਾਨਾ ਵਾ ਆ ਦੇ ਇਹ ਨੀਰਾ ਪਾਣੀ ਤੇ 1699 ਦਾ ਤੁਸੀਂ ਪਾਰਸਲ ਮੰਗਾਇਆ ਹਾਂਜੀ 1699 ਦਾ ਮੰਗਾਇਆ ਜੀ ਤੇ ਜਿਹਦੇ ਵਿੱਚ ਪਾਣੀ ਦੀ ਆ ਦੋ ਬੋਤਲਾਂ ਨਿਕਲੀਆਂ ਦੂਜੀ ਬੋਤਲ ਆਏ ਜੀ ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ ਪਾਣੀ ਹੈ ਹਾਂਜੀ ਸੇਮ ਅੱਜ ਅਸੀਂ ਦੋ ਪਾਰਸਲ ਮੰਗਾਏ 1699 ਦੇ ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਡਿਲੀਵਰੀ ਬੁਆਏ ਆਇਆ ਜੀ ਆਹਦੇ ਹੱਥ ਦੇ ਵਿੱਚ ਨੇ ਹਾਂ ਆ ਦੇਖੋ ਪਤਾ ਲੱਗ ਰਿਹਾ ਸੇਮ ਇਹ ਮੰਨ ਰਿਹਾ ਇਸ ਚੀਜ਼ ਨੂੰ ਬਿਹਾਨ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ ਬੀ ਬੜੇ ਲੋਕਾਂ ਨਾਲ ਹੋਈ ਆ ਹਾਂ ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲੇ ਹੀ ਜੀ ਅੱਜ ਤਾਂ ਅਸੀਂ ਲੋਕਾਂ ਨੂੰ ਵੇਅਰ ਕਰਨਾ ਵਾ ਵੀ ਇਦਾਂ ਦੇ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ پارਸਲ ਕੀ ਮੰਗਾਇਆ ਕੀ ਸੀ ਵੈਸੇ ਤੁਸੀਂ ਇਹ ਵੈਸੇ ਕੈਮਰਾ ਸੀਗਾ ਜੀ ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ ਇਹ ਆਨਲਾਈਨ ਸੀਗੀ ਛੋਟੇ ਭਰਾਣੇ ਮਤਲਬ ਇਹ ਕੀਤਾ ਸੀਗਾ ਜੀ ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ ਆਨਲਾਈਨ ਸਾਈਟ ਆਨਲਾਈਨ ਸੀਗੀ ਚਲੋ ਹਾਂਜੀ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ ਸ਼ਿਕਾਇਤ ਅਜੇ ਹੁਣ ਕਰਨੀ ਹੈ ਅਸੀਂ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਇਸ ਚੀਜ਼ ਤੋਂ ਵੀ ਐਦਾਂ ਦੀ ਸਾਈਡਾਂ ਤੋਂ ਜਿਹੜੇ ਫੇਕ ਨੇ ਇਹਨਾਂ ਤੋਂ ਬਚੋ ਕੀ ਨਾਮ ਹੈ ਤੁਹਾਡਾ ਸਚਿਨ ਕੁਮਾਰ ਕੀ ਕਰਦੇ ਹੋ ਤੁਸੀਂ ਡਿਲੀਵਰੀ ਦਾ ਕੰਮ ਕਿਹੜੀ ਕੰਪਨੀ ਦੇ ਵਿੱਚ ਇਕਾਤ ਤੇ ਇਹਨਾਂ ਦਾ આરોਪ ਹੈ ਕਿ ਤੁਸੀਂ ਪਹਿਲਾਂ ਵੀ ਇਹਨਾਂ ਨੂੰ ਕੋਈ ਡਿਲੀਵਰੀ ਜਿਹੜਾ ਸਮਾਨ ਕਰਕੇ ਗਏ ਹੋ ਮੰਗਾਇਆ ਤਾਂ ਉਹਦੇ ਵਿੱਚ ਕੈਮਰਾ ਸੀ ਤੇ ਨਿਕਲ ਰਹੀਆਂ ਪਾਣੀ ਦੀਆਂ ਬੋਤਲਾਂ ਅੱਜ ਵੀ ਤੁਸੀਂ ਜਦੋਂ ਡਿਲੀਵਰੀ ਕਰਨ ਆਏ ਹੋ ਤਾਂ ਇਹਨਾਂ ਨੇ ਤੁਹਾਨੂੰ ਫੜ ਲਿਆ ਤੇ ਦੱਸੋ ਕੀ ਕਾਰਨ ਕੀ ਇਹ ਮਾਮਲਾ ਕੀ ਹੈ ਸਾਰਾ ਬੋਲੋ ਵੀਰ ਮਾਮਲਾ ਕੀ ਹੈ ਸਾਰਾ ਸੋ ਮੈਂ ਤੁਹਾਨੂੰ ਵੀ ਫੇਸਬੁਕ ਐ ਇੰਸਟਾਗ੍ਰਾਮ ਤੋਂ ਮੰਗਾਈ ਹੋਈ ਪਾਰਸਲ ਹੈਗਾ ਨਾ ਸਰ ਇਹ ਦੇਖੋ ਗਰੰਟੀ ਨਹੀਂ ਆਕਰ ਇਹ ਪੈਕਿੰਗ ਇਹ ਜੇ ਖੁੱਲੀ ਹੋਣੀ ਤਾਂ ਮੇਰੇ ਟਾਈਮਰ ਆ ਕੋ ਸੁਰਛਿਆ ਮੁੰਡਾ ਬੋਲ ਨਹੀਂ ਪਾ ਰਿਹਾ ਉਹਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁਕ ਤੋਂ ਦੇਖ ਕੇ ਕੋਈ ਪਾਰਸਲ ਮੰਗਾਉਂਗੇ ਤਾਂ ਤੁਹਾਡੇ ਨਾਲ ਇਦਾਂ ਹੀ ਹੋਗਾ ਇਹ ਕਹਿਣਾ ਚਾਹੁੰਦੇ ਹੋ ਤੁਸੀਂ ਹਾਂਜੀ ਸਰ ਚਲੋ ਤੁਹਾਡੇ ਨਾਲ ਤੁਹਾਡਾ ਕੋਈ ਸੀਨੀਅਰ ਵੀ ਇੱਥੇ ਆਇਆ ਹੋਇਆ ਹੈ ਹਾਂਜੀ ਆਏ ਨੇ ਨਾ ਤੇ ਹੋਰ ਬੁਲਾਏ ਨੇ ਸੀ ਫੋਨ ਕਰਕੇ ਹੋਰ ਜਦੋਂ ਇਹ ਪਤਾ ਲੱਗਿਆ ਵੀ ਇਹ ਪਾਰਸਲ ਨਾਲ ਵੀ ਸਾਡੀ ਥੱਗੀ ਹੋ ਰਹੀ ਆ ਅਸੀਂ ਇਹਨਾਂ ਨੂੰ ਕਿਆ ਫਿਰ ਸੀਨੀਅਰ ਬੁਲਾਓ ਇਹ ਜਿਨ੍ਹਾਂ ਨੇ ਆਪਣਾ ਸੀਨੀਅਰ ਬੁਲਾਇਆ ਜਿਨ੍ਹਾਂ ਦਾ ਨਾਮ ਦੀਪਕ ਆ ਆ ਮੌਜੂਦਾ ਨਹੀਂ ਇਹਦੇ ਵਿੱਚ ਪਾਣੀ ਨਿਕਲਿਆ ਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹੈ ਦੀਪਕ ਚੌਧਰੀ ਜੀ ਮੈਂ ਇਹ ਗਾਰਡ 'ਚ ਕੰਮ ਕਰਦਾ ਹਾਂ ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬੋਏ ਦਾ ਜੀ ਤੇ ਅਸੀਂ ਪਹਿਲਾਂ ਹੀ ਵੇਅਰ ਕਰਕੇ ਭੇਜਦੇ ਆ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹੋ ਜਿਹਾ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ ਫੇਕ ਸਾਈਟਾਂ ਤੋਂ ਹਰ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ ਤੇ ਤੁਸੀਂ ਇਹਨੂੰ ਜਿਆਦਾ ਤੋਂ ਜਿਆਦਾ ਨਾ ਲਓ ਤੇ ਅੱਗੇ ਤੋਂ ਨਾ ਮੰਗਾਓ ਇਹੋ ਜੀ ਗਲਤੀ ਨਾ ਹੋਵੇ ਤੇ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ ਇਹਦੀ ਵੀਰੇ ਕੋਈ ਜੈਨੂਨ ਸਾਈਟ ਨਹੀਂ ਹੁੰਦੀ ਹੈ ਇੰਸਟਾਗ੍ਰਾਮ ਫੇਸਬੁੱਕ ਤਾਂ ਫੇਕ ਸਾਈਟਾਂ ਚੱਲਦੀਆਂ ਨੇ ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਹੈ ਆਪਾਂ ਦੇਖ ਕੇ ਮੰਗਾ ਲੈਨੇ ਆ ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਹੈ ਸਗੇ ਉਹ ਚੀਜ਼ ਸਹੀ ਨਿਕਲ ਹੀ ਨਹੀਂ ਹੈਗੀ ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ ਵੀਰੇ ਮੇਰੇ ਕੋਲ ਆਲਮੋਸਟ ਜੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਅੱਗੇ ਜਾ ਕੇ ਕਿਸੇ ਕਸਟਮਰ ਨੂੰ ਪ੍ਰੋਬਲਮ ਨਾ ਹੋਵੇ ਇਹ ਚੀਜ਼ ਪਹਿਲਾਂ ਵੇਅਰ ਕਰਦੀ ਜੇ ਕਸਟਮਰ ਬਾਹਲਾ ਕਹਿੰਦਾ ਤੇ ਕਸਟਮਰ ਨੂੰ ਦਿਖਾ ਕੇ ਮੋੜ ਦੀ ਵਾਪਸ ਤੇ ਐਦਾਂ ਵੀ ਹੋ ਸਕਦਾ ਜੇ ਤੁਸੀਂ ਇਹ ਪਾਰਸਲ ਨਾ ਡਿਲੀਵਰ ਕਰੋ ਲੋਕਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀਰੇ ਸਾਡਾ ਕੰਮ ਕੰਪਨੀ ਵੱਲੋਂ ਸਾਨੂੰ ਪਰਮਿਸ਼ਨ ਆ ਜੇ ਅਸੀਂ ਐਦਾਂ ਫੇਕ ਮਾਰਦੇ ਆ ਉਹਦੇ ਤੇ ਕੰਪਨੀ ਸਾਡੇ ਤੇ ਐਕਸ਼ਨ ਕਰਦੀ ਆ ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਹੁਣ ਜਿਹੜਾ ਇਹਨਾਂ ਦਾ ਜਿਹੜਾ ਪਹਿਲਾ ਪਾਰਸਲ ਆਇਆ ਉਹਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ 1700 ਰੁਪਏ ਦਾ ਕਰੀਬ ਕੀ ਤੁਸੀਂ ਆਪਣੇ ਸੀਨੀਅਰ ਨੂੰ ਦੱਸਦੇ ਹੋ ਵੀ ਸਾਡੇ ਨਾਲ ਲੋਕ ਗਲ ਪੈਂਦੇ ਆ ਸਾਡੇ ਵੀ ਇਦਾਂ ਵੀ ਸਾਡਾ ਵੀ ਨੁਕਸਾਨ ਹੋ ਸਕਦਾ ਵੀ ਹਰ ਚੀਜ਼ ਪੈਸਾ ਨਹੀਂ ਹੈ ਵੀ ਕੋਈ ਮਾੜਾ ਬੰਦਾ ਵੀ ਟੱਕਰ ਜਾਂਦਾ ਜੇ ਅਸੀਂ ਉਹਨੂੰ ਗਲਤ ਚੀਜ਼ ਡਿਲੀਵਰ ਕਰਾਂਗੇ ਪੈਸੇ ਲੈ ਕੇ ਤੇ ਨੁਕਸਾਨ ਹੋ ਸਕਦਾ ਸਰ ਅਸੀਂ ਇਹ ਚੀਜ਼ ਆਪਣੇ ਤੋਂ ਉੱਪਰਲੇ ਸੀਨੀਅਰ ਨਾਲ ਵੀ ਇਹ ਚੀਜ਼ੇ ਸਾਂਝੀ ਕੀਤੀ ਹੋਈ ਹੈ ਕਿ ਇਹਦੇ ਵਿੱਚ ਸਾਰ ਸਾਨੂੰ ਦਿੱਕਤ ਬਹੁਤ ਆ ਰਹੀ ਹੈ ਡਿਲੀਵਰੀ ਬாய் ਸਾਡਾ ਜਾਂਦਾ ਹੈ ਰੂਟ ਤੇ ਕੋਈ ਨਾ ਕੋਈ ਹਾਸਾ ਹੋ ਜਾਂਦਾ ਹੈ ਇਸ ਚੀਜ਼ ਨੂੰ ਲੈ ਕੇ ਤੁਸੀਂ ਇਸ ਚੀਜ਼ ਦਾ ਜੇ ਕੋਈ ਹੱਲ ਕਰ ਸਕਦੇ ਹੋ ਦੱਸੋ ਮੈਨੂੰ ਬਟ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਕੋਲੇ ਕੰਪਨੀ ਸਾਈਟ ਹੈ ਅਸੀਂ ਇਹਨੂੰ ਆਪਣੇ ਵੱਲੋਂ ਨਹੀਂ ਹਟਾ ਸਕਦੇ ਇਹ ਜੈਨੂਇਨ ਸਾਡੇ ਕੋਲੇ ਇੱਕ ਤਰ੍ਹਾਂ ਤੇ ਜੈਨੂਨ ਬਣ ਕੇ ਆਂਦਾ ਬਟ ਹੁੰਦਾ ਇਹ ਫੇਕ ਪਾਰਸਲ ਹੈ ਸਾਰਾ ਇਹਦੇ ਵਿੱਚ ਜੇ ਤੁਸੀਂ ਕਰ ਸਕਦੇ ਹੋ ਜਿਆਦਾ ਤੋਂ ਜਿਆਦਾ ਕਸਟਮਰ ਨੂੰ ਅਵੋਇਡ ਕਰ ਦੋ ਕਿ ਕਸਟਮਰ ਨੂੰ ਸਮਝਾ ਦਿਓ ਕਿ ਤੁਸੀਂ ਆਹ ਪਾਰਸਲ ਨਾ ਮੰਗਾਓ ਤੁਸੀਂ ਕੋਈ ਨੁਕਸਾਨ ਨਹੀਂ ਤੁਸੀਂ ਕਦੇ ਪ੍ਰਸ਼ਾਸਨ ਨਾਲ ਜਾਂ ਪੁਲਿਸ ਨਾਲ ਸੰਪਰਕ ਨਹੀਂ ਕਰ ਸਕਦੇ ਵੀ ਇਸ ਚੀਜ਼ ਦੀ ਅਸੀਂ ਸ਼ਿਕਾਇਤ ਕਰੀਏ ਵੀ ਇਹ ਹੋ ਰਿਹਾ ਸਕੈਮ ਹੋ ਰਿਹਾ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਵੀਰੇ ਦੇਖੋ ਇਸ ਚੀਜ਼ ਦੀ ਕੰਪਲੀਟ ਕਸਟਮਰ ਕਰ ਸਕਦਾ ਜੇ ਅਸੀਂ ਕਰਦੇ ਆ ਸਾਡੀ ਨੌਕਰੀ ਤੇ ਬਣਾਂਦੀ ਹੈ ਅਸੀਂ ਵੀ ਦੋ ਰੋਟੀ ਖਾਣੀ ਹੈ ਅਸੀਂ ਵੀ ਕੰਮ ਕਰਨਾ ਹੈ ਤੇ ਇਸੇ ਲਈ ਅਸੀਂ ਤਾਂ ਇਹੀ ਸੋਚ ਕੇ ਚੱਲਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਇਸ ਲਈ ਪਹਿਲਾਂ ਹੀ ਕਸਟਮਰ ਨੂੰ ਸਮਝਾ ਦਈਦਾ ਹੈ ਜੇ ਕਸਟਮਰ ਜਾਵੇ ਆਪਣੇ ਵੱਲੋਂ ਉਏ ਸਾਈਡ ਤੇ ਜੇ ਜੋਰ ਲਾ ਸਕਦਾ ਤੇ ਲਾ ਕੇ ਆਪਣੇ ਵੱਲੋਂ ਜੋ ਮਰਜ਼ੀ ਕਰਾ ਦੇ ਸਾਡਾ ਇਹਦੇ ਚ ਕੋਈ ਰੋਲ ਨਹੀਂ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ